ਸੋ ਹਾਂਜੀ, ਸਾਹਮਣੇ ਸਕਰੀਨ ਤੇ 911, 22 ਚ ਮੋਡੀਫਾਈ ਹੋਇਆ, 3,82,000 ਇਹਦੀ ਡਿਮਾਂਡ ਆ। ਸੋ ਟਾਈਗਰ ਸੋਨਾਲੀਕਾ DI 75, 400 ਘੰਟੇ ਚੱਲਿਆ ਵਾ ਤੇ ਇਹਦੀ ਡਿਮਾਂਡ ਆ 10.5 ਲੱਖ ਤੇ ਮਾਡਲ ਇਹ ਹੈਗਾ 24 ਜੀ। ਪੂਰਾ ਸਾਫ ਟਰੈਕਟਰ ਆ। 963, 20 ਮਾਡਲ ਆ। ਡਿਮਾਂਡ ਇਹਦੀ ਰੱਖੀ ਗਈ ਆ 7,30,000। ਪੰਜਾਬ ਦਾ ਨੰਬਰ ਆ, 4x4, ਪੂਰਾ ਸਾਫ ਸੁਥਰਾ ਟਰੈਕਟਰ ਹੈ ਇਹ ਵੀ। ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਜਦ ਮਰਜ਼ੀ ਆ ਜਿਓ ਫੋਨ ਕਰਕੇ ਬੰਦੇ ਨੂੰ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤੇ ਅੱਗੇ ਆ ਗਿਆ ਆਪਣੇ ਕੋਲੇ ਪ੍ਰੀਤ 6049, ਇਹ ਹੈਗਾ 23 ਮਾਡਲ। ਡਿਮਾਂਡ ਇਹਦੀ ਰੱਖੀ ਆ 6,10,000। 480 ਘੰਟੇ ਇਹ ਚੱਲਿਆ ਹੋਇਆ ਸਾਰਾ ਹੀ। ਪੂਰਾ ਸਾਫ ਸੁਥਰਾ ਹੈ, ਕਿਤੋਂ ਵੀ ਟੱਚ ਨਹੀਂ। ਤੇ 911, 4 ਮਾਡਲ, ਇਹਦੀ ਡਿਮਾਂਡ ਹੈਗੀ ਜੀ 3,15,000। ਮੂਹਰਲੇ ਨਵੇਂ ਨੇ ਟਾਇਰ, ਮਗਰਲੇ ਹੈਗੇ ਨੇ 35 40 ਕੁ ਪੈਸੇ।